ਅੱਜ ਦਸਮੇਸ਼ ਹੈਰੀਟੇਜ ਵਿਖੇ ਸਾਲਾਨਾ ਸਮਾਗਮ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਮੁੱਖ ਮਹਿਮਾਨ ਤੌਰ ਤੇ ਪੁੱਜੇ ਨੇ ਮੈਡਮ ਅਗਨੀਹੋਤਰੀ। ਗੱਲਬਾਤ ਕਰਦੇ।
ਅ, ਬੱਚਿਆਂ ਨੇ ਅੱਜ ਪਰਫਾਰਮ ਕੀਤਾ ਹੈ ਐਂਡ ਮੈਨੂੰ ਬਹੁਤ ਅੱਛਾ ਲੱਗਿਆ। ਇੱਥੇ ਬੱਚ ਲੜਕੀਆਂ ਦੀ ਸਟਰੈਂਥ ਬਹੁਤ ਅੱਛੀ ਹੈ ਐਂਡ ਪਰਫਾਰਮੈਂਸ ਵੀ ਬਹੁਤ ਅੱਛੀ ਬੱਚਿਆਂ ਨੇ। ਇਹਨਾਂ ਦੀ ਥੀਮ ਸੀਗੀ ਮੈਂ ਪੰਜਾਬ। ਬਹੁਤ ਅੱਛਾ ਕੋਰੀਓਗ੍ਰਾਫ ਕੀਤਾ ਹੋਇਆ ਸੀ ਤੇ ਬਹੁਤ ਮਜ਼ਾ ਆਇਆ ਮੈਨੂੰ ਅੱਜ।
ਅੱਜ ਕੀ ਮੈਸੇਜ ਦੇ ਕੇ ਚੱਲੇ ਹੋ? ਤੁਸੀਂ ਵੀ ਕਾਫੀ ਅ, ਚੰਗੀ ਪੋਜੀਸ਼ਨ ਹਾਸਲ ਕੀਤੀ ਆ। ਅੱਜ ਲੜਕੀਆਂ ਵੀ ਇੱਥੇ ਕਾਫੀ ਐਕਟਿਵ ਸੀਗੀਆਂ ਸਕੂਲ ਦੇ ਵਿੱਚ, ਕੀ ਉਹਨਾਂ ਨੂੰ ਮੈਸੇਜ ਦੇ ਕੇ ਚੱਲੇ ਹੋ?
ਮੈਂ ਪੰਜਾਬ ਦੇ, ਦੇਸ਼ ਦੇ ਸਾਰੇ ਲੜਕੀਆਂ ਵਾਸਤੇ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝਣ, ਬਹੁਤ ਮਿਹਨਤ ਕਰਨ, ਬਸ ਮਿਹਨਤ ਜ਼ਰੂਰ ਕਰਦੇ ਰਹਿਣ ਐਂਡ ਜੋ ਆਪਣੀ ਲਾਈਫ ਦੇ ਵਿੱਚ ਇੱਕ ਏਮ ਮਿੱਥਿਆ ਹੋਏ, ਉਸ ਦੇ ਵੱਲ ਅਗਰਸਰ ਹੋ ਕੇ ਸਕਸੈਸ ਹਾਸਲ ਕਰਨ।
ਮੈਡਮ, ਨਸ਼ਿਆਂ ਦਾ ਰੁਝਾਨ ਵੀ ਸਾਡੇ ਸਮਾਜ ਦੇ ਵਿੱਚ ਕਾਫੀ ਜ਼ਿਆਦਾ ਵੱਧ ਚੁੱਕਿਆ, ਉਸ ਨੂੰ ਲੈ ਕੇ ਵੀ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਅਸੀਂ ਉਹੀ ਪੰਜਾਬ ਦੀ ਧਰਤੀ ਨੇ ਬਹੁਤ ਬਹੁਤ ਦੁੱਖ ਝੇਲੇ ਨੇ। ਇਹ ਵੀ ਹੁਣ ਇੱਕ ਜੋ ਨਾਰਕੋ ਟੈਰਰਿਜ਼ਮ ਚੱਲ ਰਿਹਾ ਹੈ, ਜੋ ਸਾਡੇ ਪੜੋਸੀ ਦੇਸ਼ ਨੇ ਸਪਾਂਸਰਡ ਕੀਤਾ ਹੋਇਆ ਹੈ, ਉਸ ਦੇ ਲਈ ਜ- ਅਸੀਂ ਪਹਿਲਾਂ ਟੈਰਰਿਜ਼ਮ ਨੂੰ ਵੀ ਮਾਤ ਦਿੱਤੀ ਹੈ। ਉਹ ਪੰਜਾਬ ਦੇ ਲੋਕਾਂ ਨੇ ਹੀ ਮਿਲ ਕੇ ਪੁਲਿਸ ਦਾ ਸਾਥ ਦੇ ਕੇ ਇਹਨੂੰ ਮਾਤ ਦਿੱਤੀ ਸੀ। ਹੁਣ ਵੀ ਮੈਨੂੰ ਆਸ ਹੈ ਕਿ ਲੋਕ ਪੁਲਿਸ ਦਾ ਸਾਥ ਦੇਣਗੇ ਐਂਡ ਜੋ ਇਹ ਜੋ ਬਿਮਾਰੀ ਜਿਹੜੀ ਸਾਡੇ ਸਮਾਜ ਨੂੰ ਖਾ ਰਹੀ ਹੈ, ਇਸ ਨਾਲ ਨਜਿੱਠਣਗੇ ਤੇ ਇਹਦਾ ਨਾਸ਼ ਕਰਨਗੇ।
ਇਹ ਸਨ ਮੈਡਮ ਅਗਨੀਹੋਤਰੀ, ਜਿਨ੍ਹਾਂ ਨੇ ਬੱਚਿਆਂ ਨੂੰ ਬਹੁਤ ਵਧੀਆ ਮੈਸੇਜ ਦਿੱਤਾ ਹੈ ਤੇ ਕਿਹਾ ਹੈ ਵੀ ਅਸੀਂ ਨਸ਼ੇ ਦੇ ਕੰਮ ਨੂੰ ਵੀ ਠੱਲ੍ਹ ਪਾ ਦਿਆਂਗੇ। ਮੈਂ ਹਾਂ ਧਰਮਿੰਦਰ ਸਿੰਘ ਭਮਰਾ, ਅਜੀਤ ਟੀਵੀ, ਮਹਿਤਾ ਚੌਂਕ, ਅੰਮ੍ਰਿਤਸਰ।
ਬਹੁਤ ਅੱਛਾ ਅ, ਬੱਚਿਆਂ ਨੇ ਅੱਜ ਪਰਫਾਰਮ ਕੀਤਾ ਹੈ ਐਂਡ ਮੈਨੂੰ ਬਹੁਤ ਅੱਛਾ ਲੱਗਿਆ। ਇੱਥੇ ਬੱਚ ਲੜਕੀਆਂ ਦੀ ਸਟਰੈਂਥ ਬਹੁਤ ਅੱਛੀ ਹੈ ਐਂਡ ਪਰਫਾਰਮੈਂਸ ਵੀ ਬਹੁਤ ਅੱਛੀ ਬੱਚਿਆਂ ਨੇ। ਇਹਨਾਂ ਦੀ ਥੀਮ ਸੀਗੀ ਮੈਂ ਪੰਜਾਬ। ਬਹੁਤ ਅੱਛਾ ਕੋਰੀਓਗ੍ਰਾਫ ਕੀਤਾ ਹੋਇਆ ਸੀ ਤੇ ਬਹੁਤ ਮਜ਼ਾ ਆਇਆ ਮੈਨੂੰ ਅੱਜ।
ਅੱਜ ਕੀ ਮੈਸੇਜ ਦੇ ਕੇ ਚੱਲੇ ਹੋ? ਤੁਸੀਂ ਵੀ ਕਾਫੀ ਅ, ਚੰਗੀ ਪੋਜੀਸ਼ਨ ਹਾਸਲ ਕੀਤੀ ਆ। ਅੱਜ ਲੜਕੀਆਂ ਵੀ ਇੱਥੇ ਕਾਫੀ ਐਕਟਿਵ ਸੀਗੀਆਂ ਸਕੂਲ ਦੇ ਵਿੱਚ, ਕੀ ਉਹਨਾਂ ਨੂੰ ਮੈਸੇਜ ਦੇ ਕੇ ਚੱਲੇ ਹੋ?
ਮੈਂ ਪੰਜਾਬ ਦੇ, ਦੇਸ਼ ਦੇ ਸਾਰੇ ਲੜਕੀਆਂ ਵਾਸਤੇ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝਣ, ਬਹੁਤ ਮਿਹਨਤ ਕਰਨ, ਬਸ ਮਿਹਨਤ ਜ਼ਰੂਰ ਕਰਦੇ ਰਹਿਣ ਐਂਡ ਜੋ ਆਪਣੀ ਲਾਈਫ ਦੇ ਵਿੱਚ ਇੱਕ ਏਮ ਮਿੱਥਿਆ ਹੋਏ, ਉਸ ਦੇ ਵੱਲ ਅਗਰਸਰ ਹੋ ਕੇ ਸਕਸੈਸ ਹਾਸਲ ਕਰਨ।
ਮੈਡਮ, ਨਸ਼ਿਆਂ ਦਾ ਰੁਝਾਨ ਵੀ ਸਾਡੇ ਸਮਾਜ ਦੇ ਵਿੱਚ ਕਾਫੀ ਜ਼ਿਆਦਾ ਵੱਧ ਚੁੱਕਿਆ, ਉਸ ਨੂੰ ਲੈ ਕੇ ਵੀ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਅਸੀਂ ਉਹੀ ਪੰਜਾਬ ਦੀ ਧਰਤੀ ਨੇ ਬਹੁਤ ਬਹੁਤ ਦੁੱਖ ਝੇਲੇ ਨੇ। ਇਹ ਵੀ ਹੁਣ ਇੱਕ ਜੋ ਨਾਰਕੋ ਟੈਰਰਿਜ਼ਮ ਚੱਲ ਰਿਹਾ ਹੈ, ਜੋ ਸਾਡੇ ਪੜੋਸੀ ਦੇਸ਼ ਨੇ ਸਪਾਂਸਰਡ ਕੀਤਾ ਹੋਇਆ ਹੈ, ਉਸ ਦੇ ਲਈ ਜ- ਅਸੀਂ ਪਹਿਲਾਂ ਟੈਰਰਿਜ਼ਮ ਨੂੰ ਵੀ ਮਾਤ ਦਿੱਤੀ ਹੈ। ਉਹ ਪੰਜਾਬ ਦੇ ਲੋਕਾਂ ਨੇ ਹੀ ਮਿਲ ਕੇ ਪੁਲਿਸ ਦਾ ਸਾਥ ਦੇ ਕੇ ਇਹਨੂੰ ਮਾਤ ਦਿੱਤੀ ਸੀ। ਹੁਣ ਵੀ ਮੈਨੂੰ ਆਸ ਹੈ ਕਿ ਲੋਕ ਪੁਲਿਸ ਦਾ ਸਾਥ ਦੇਣਗੇ ਐਂਡ ਜੋ ਇਹ ਜੋ ਬਿਮਾਰੀ ਜਿਹੜੀ ਸਾਡੇ ਸਮਾਜ ਨੂੰ ਖਾ ਰਹੀ ਹੈ, ਇਸ ਨਾਲ ਨਜਿੱਠਣਗੇ ਤੇ ਇਹਦਾ ਨਾਸ਼ ਕਰਨਗੇ।